ਤ੍ਰੈ ਗੁਣ ਬਿਖਿਆ ਅੰਧ ਹੈ ਮਾਇਆ ਮੋਹ ਗੁਬਾਰ। According to Gurbani, I mean to say that for three bad habits for all people. ਤਿੰਨ ਐਦਾਂ ਦੀਆਂ ਆਦਤਾਂ ਗੁਰਬਾਣੀ ਦੇ ਆਧਾਰ ਤੇ ਮਨੁੱਖੀ ਜੀਵਨ ਦੀਆਂ ਗਲਤ ਨੇ। ਕਿਹੜੀਆਂ? ਮਾਇਆ। ਇੱਕ ਤਾਂ ਮਾਇਆ ਦਾ ਨਸ਼ਾ, ਇੱਕ ਤਾਂ ਮਾਇਆ ਦਾ ਅਪਰੇਮਾਪਨ ਕਿ ਮੇਰੇ ਕੋਲ ਹੀ ਹੈ, ਮੇਰੇ ਕੋਲ ਆ ਹੈ, ਮੇਰੇ ਕੋਲ ਆ ਹੈ। ਦੂਜਿਆਂ ਨੂੰ ਛੋਟਾ ਦਿਖਾਉਣ ਦੀ ਆਦਤ, ਇਹ ਮਾਇਆ ਦੇ ਹੀ ਰੂਪ ਨੇ। ਨੰਬਰ 2, ਮੋਹ। ਕਿਸੇ ਵਸਤੂ ਦਾ ਮੋਹ ਕਰਨਾ, ਤ੍ਰਿਸ਼ਨਾ ਉਹਨੂੰ ਹਾਸਿਲ ਕਰਨ ਦੀ। ਇਹ ਨਹੀਂ ਦੇਖਣਾ ਵੀ ਇਹ ਕੋਈ ਰਾਸਤੇ 'ਚ ਜੇ ਮੈਂ ਆਹ ਰਾਸਤਾ ਅਪਣਾਊਂ ਤਾਂ ਕਿਸੇ ਦਾ ਨੁਕਸਾਨ ਹੋਊ, ਕਿਸੇ ਦਾ ਨੁਕਸਾਨ ਕਰਕੇ ਕੋਈ ਚੀਜ਼ ਨੂੰ ਹਾਸਲ ਕਰਨ ਵਾਲਾ ਮੋਹ। ਇਹ ਚੀਜ਼। ਇੱਕ ਗੁਬਾਰ, ਇੱਕ ਗੁਮਾਨ ਕਰਨਾ ਆਪਣੇ ਆਪ ਤੇ, ਹੰਕਾਰ ਕਰਨਾ, ਵੀ ਮੈਂ ਇਦਾਂ, ਮੈਂ ਇਦਾਂ, ਇਹ ਗਲਤ ਹੈ। ਇਹ ਮਨੁੱਖੀ ਜ਼ਿੰਦਗੀ ਨੂੰ ਉਹ ਜਿਹਨਾਂ ਚੀਜ਼ਾਂ ਨੂੰ ਉਹ ਗੁਣ ਸਮਝਦਾ ਹੁੰਦਾ, ਇਹ ਔਗਣ ਨੇ ਤੇ ਇਹੀ ਨਾਸ਼ ਕਰ ਦਿੰਦੇ ਨੇ ਮਨੁੱਖੀ ਜ਼ਿੰਦਗੀ ਦਾ।